Punjab inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬੀਦੋਵਾਲੀ। ਇਸ ਵੀਡੀਓ ਦੇ ਵਿੱਚ ਆਪਾਂ ਦੋ ਸਰਵਿਆਂ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲਾ ਸਰਵੇ ਆ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਚਿਹਰਾ ਕੌਣ ਆ, ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਹੜਾ ਚਿਹਰਾ ਸਭ ਤੋਂ ਅੱਗੇ ਆ, ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਰੇਸ ਦੇ ਵਿੱਚ ਸਭ ਤੋਂ ਅੱਗੇ ਕੌਣ ਆ। ਇੱਕ ਸਰਵੇ ਇਹ ਹੋਇਆ ਸੀ ਤੇ ਦੂਸਰਾ ਸਰਵੇ ਆ ਜਿਸ ਸਮੇਂ ਪੰਜਾਬ ਚੱਲ ਰਿਹਾ ਹੈ, ਉਹ ਸਰਵੇ ਆ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਲੋਕ ਕੀ ਸੋਚਦੇ ਆ। ਇਹਨਾਂ ਦੋਵੇਂ ਸਰਵਿਆਂ ਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਜੋ ਪਹਿਲਾ ਸਰਵੇ ਆ ਕਿ ਪੰਜਾਬ ਦਾ ਸਭ ਤੋਂ ਪਪੂਲਰ ਫੇਸ ਕੌਣ ਆ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਰੇਸ ਦੇ ਵਿੱਚ ਲੋਕ ਸਭ ਤੋਂ ਅੱਗੇ ਕਿਹਨੂੰ ਮੰਨਦੇ ਨੇ, ਪੰਜਾਬ ਦੇ ਵਿੱਚ 2027 ਦੇ ਲਈ ਮੁੱਖ ਮੰਤਰੀ ਦੇ ਲਈ ਲੋਕ ਕਿਸ ਨੂੰ ਚੁਣਨਾ ਚਾਹੁੰਦੇ ਨੇ ਜਾਂ ਫਿਰ ਕਿਸ ਚਿਹਰੇ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਆ। ਇਹ ਸਰਵੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ, ਯਾਨੀ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਕਰਵਾਇਆ ਗਿਆ ਹੈ। ਇਸ ਸਰਵੇ ਦੇ ਵਿੱਚ ਜੋ ਡਾਟਾ ਨਿਕਲ ਕੇ ਸਾਹਮਣੇ ਆਇਆ ਹੈ, ਇਸ ਸਰਵੇ ਸਭ ਤੋਂ ਪਹਿਲਾਂ ਜੋ ਨਾਮ ਹੈ ਉਹ ਆ ਰਾਜਾ ਵੜਿੰਗ ਦਾ, ਜਿਨ੍ਹਾਂ ਨੂੰ 6% ਲੋਕ ਪਸੰਦ ਕਰਦੇ ਨੇ ਜਾਂ ਫਿਰ 6% ਲੋਕ ਸੋਚਦੇ ਨੇ ਕਿ ਰਾਜਾ ਵੜਿੰਗ ਮੁੱਖ ਮੰਤਰੀ ਦੇ ਲਈ ਇੱਕ ਬਿਹਤਰ ਚਿਹਰਾ ਹੋ ਸਕਦੇ ਨੇ। ਤਾਂ ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਜੋ ਕਾਂਗਰਸ ਪਾਰਟੀ ਤੋਂ ਆਉਂਦੇ ਨੇ, ਤਾਂ ਪੰਜਾਬ ਦੇ 7% ਲੋਕ ਇਹ ਮੰਨਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦੇ ਲਈ ਬਿਹਤਰ ਚਿਹਰਾ ਹੈਗਾ ਬਾਕੀਆਂ ਦੇ ਮੁਕਾਬਲੇ। ਤਾਂ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਵਿੱਚ ਸਿਰਫ 9% ਲੋਕ ਹੀ ਮੰਨਦੇ ਨੇ ਕਿ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਦੇ ਲਈ ਬਿਹਤਰ ਚਿਹਰਾ ਹੈ ਜਾਂ ਸਭ ਤੋਂ ਜੋ ਪਸੰਦੀਦਾ ਚਿਹਰਾ ਹੈ ਉਹਨਾਂ ਵਿੱਚ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਮਹਿਜ਼ 9% ਦੇ ਉੱਪਰ ਆਉਂਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਜੋ ਇਸ ਸਮੇਂ ਪੰਜਾਬ ਸਰਕਾਰ ਚਲਾ ਰਹੇ ਨੇ ਤੇ ਦਾਅਵਾ ਕਰ ਰਹੇ ਨੇ ਕਿ ਸਾਡੀ ਸਰਕਾਰ 2027 ਦੇ ਵਿੱਚ ਵੀ ਬਣੇਗੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੇ ਵਿੱਚ 14% ਲੋਕ ਇਹ ਮੰਨਦੇ ਨੇ ਕਿ 2027 ਦੇ ਲਈ ਉਹ ਮੁੱਖ ਮੰਤਰੀ ਦਾ ਇੱਕ ਬਿਹਤਰ ਚਿਹਰਾ ਹੈ, ਇੱਕ ਪਾਪੂਲਰ ਫੇਸ ਆ, ਜਾਂ ਉਹ ਕਹਿ ਸਕਦੇ ਆ ਆਪਾਂ 100 ਦੇ ਵਿੱਚੋਂ ਮਹਿਜ਼ 14% ਲੋਕ ਹੀ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਜੋ ਉਹ 27 ਦੀ ਚੋਣ ਚੰਗੀ ਹੋਵੇਗੀ ਜਾਂ ਫਿਰ ਭਗਵੰਤ ਮਾਨ ਮੁੱਖ ਮੰਤਰੀ ਬਣ ਸਕਦੇ ਨੇ। ਤਾਂ ਫਿਰ ਇਹਨਾਂ ਚਿਹਰਿਆਂ ਦੇ ਵਿੱਚੋਂ ਸਭ ਤੋਂ ਵੱਧ ਜੋ ਲੋਕ ਆ ਉਹ ਕਿਸ ਦੇ ਹੱਕ ਵਿੱਚ ਖੜੇ ਨਜ਼ਰ ਆਏ ਆ। ਇਸ ਸਰਵੇ ਦੇ ਵਿੱਚ 64% ਲੋਕਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਹੈ ਕਿ ਉਹ ਇੱਕ ਪਾਪੂਲਰ ਫੇਸ ਆ ਜਾਂ ਮੁੱਖ ਮੰਤਰੀ ਦੇ ਲਈ ਇੱਕ ਵਧੀਆ ਚਿਹਰਾ ਹੈ, ਜਾਂ ਮੁੱਖ ਮੰਤਰੀਆਂ ਦੇ ਚਿਹਰਿਆਂ ਦੀ ਰੇਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਅੱਗੇ ਆ। 64% ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਦੇ ਲਈ ਜੋ ਚਰਨਜੀਤ ਸਿੰਘ ਚੰਨੀ ਇੱਕ ਬਿਹਤਰ ਚਿਹਰਾ ਹੈ ਜਾਂ ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਆ, ਤਾਂ ਕਹਿ ਸਕਦੇ ਹਾਂ 100 ਦੇ ਵਿੱਚੋਂ 64% ਲੋਕਾਂ ਨੂੰ ਚਰਨਜੀਤ ਸਿੰਘ ਚੰਨੀ ਤੋਂ ਉਮੀਦਾਂ ਨੇ। ਇਹ ਪੂਰਾ ਸਰਵੇ ਆ ਜੋ ਪਿੱਛੇ ਜਿਹੇ ਸਰਕਾਰ ਦੇ ਵੱਲੋਂ ਕਰਵਾਇਆ ਗਿਆ ਸੀ। ਇਹ ਸਰਵੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਵੀ ਭੁਚਾਲ ਆਇਆ ਸੀ ਕਿ ਆਖਰਕਾਰ ਅਸੀਂ ਸਰਕਾਰ ਚਲਾ ਰਹੇ ਹਾਂ, ਅਸੀਂ ਵੱਡੇ ਵੱਡੇ ਦਾਅਵੇ ਕੀਤੇ, ਅਸੀਂ ਉਹਨਾਂ ਦਾਅਵਿਆਂ ਨੂੰ ਪੂਰਾ ਕਰਨ ਦਾ ਵੀ ਜੋ ਆਪਣਾ ਇੱਕ ਪੂਰਾ ਮਾਹੌਲ ਬਣਾਇਆ, ਅਸੀਂ ਇਸ਼ਤਿਹਾਰਬਾਜ਼ੀ ਕੀਤੀ, ਅਸੀਂ ਪੋਸਟਰ ਲਾਏ ਜਾਂ ਵੈਬ ਚੈਨਲਾਂ ਦੇ ਉੱਪਰ ਵੀ ਆਪਣੇ ਇਸ਼ਤਿਹਾਰਬਾਜ਼ੀ ਕੀਤੀ। ਇਸ ਦੇ ਬਾਵਜੂਦ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਚਿਹਰਾ ਵੱਡਾ ਕਿਉਂ ਨਹੀਂ ਬਣ ਪਾ ਰਿਹਾ? ਭਗਵੰਤ ਮਾਨ ਦੇ ਨਾਮ ਦੇ ਉੱਪਰ ਲਗਾਤਾਰ ਡੈਂਟ ਕਿਉਂ ਪੈ ਰਿਹਾ ਹੈ, ਜਾਂ ਫਿਰ ਭਗਵੰਤ ਮਾਨ ਨੂੰ ਜੋ ਲੋਕ ਪਸੰਦ ਕਰਦੇ ਸੀ ਉਹਨਾਂ ਦੀ ਗਿਣਤੀ 'ਚ ਲਗਾਤਾਰ ਗਿਰਾਵਟ ਆ ਰਹੀ ਹੈ? ਤਾਂ ਇਹ ਪੂਰਾ ਸਰਵੇ ਸਰਕਾਰ ਦੇ ਵੱਲੋਂ ਕਰਵਾਇਆ ਗਿਆ ਸੀ ਬੀਤੇ ਸਮੇਂ ਦੇ ਵਿੱਚ। ਹੁਣ ਗੱਲ ਕਰਦੇ ਹਾਂ ਕਿ ਇੱਕ ਹੋਰ ਸਰਵੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਉਹ ਸਰਵੇ ਆ ਅਕਾਲੀ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਕਿ ਆਖਰਕਾਰ ਲੋਕ ਕੀ ਸੋਚਦੇ ਨੇ, ਜੇਕਰ ਇਹ ਗੱਠਜੋੜ ਹੁੰਦਾ ਏ ਤਾਂ ਫਿਰ ਲੋਕ ਕਿਸ ਨੂੰ ਵੋਟ ਪਾਉਣਗੇ, ਜੇਕਰ ਇਹ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਲੋਕ ਕਿਸ ਪਾਸੇ ਵੋਟ ਪਾਉਣਗੇ। ਪਰ ਇਸ ਦੂਸਰੇ ਸਰਵੇ ਨੂੰ ਲੈ ਕੇ ਬੜਾ ਭੰਬਲ ਭੂਸਾ ਹੈ, ਕਿਉਂਕਿ ਇਹ ਸਰਵੇ ਹੋ ਰਿਹਾ ਹੈ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਕਿ ਇਸ ਨੂੰ ਲੈ ਕੇ ਲੋਕ ਕੀ ਸੋਚਦੇ ਨੇ। ਪਰ ਜੋ ਅਸੀਂ ਵੀ ਗੱਲਬਾਤ ਕੀਤੀ, ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਵੀ ਇਨਕਾਰ ਕੀਤਾ ਗਿਆ, ਉਹਨਾਂ ਦੀਆਂ ਟੀਮਾਂ ਵੱਲੋਂ ਇਨਕਾਰ ਕੀਤਾ ਗਿਆ ਕਿ ਅਸੀਂ ਅਜਿਹਾ ਕੋਈ ਵੀ ਸਰਵੇ ਪੰਜਾਬ ਦੇ ਵਿੱਚ ਨਹੀਂ ਕਰਵਾ ਰਹੇ। ਤੇ ਦੂਸਰੇ ਪਾਸੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨਾਲ ਵੀ ਗੱਲ ਕੀਤੀ, ਉਹਨਾਂ ਦੀ ਜੋ ਨੈਸ਼ਨਲ ਟੀਮ ਆ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ, ਤਾਂ ਉਹਨਾਂ ਦੋਵਾਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਪੰਜਾਬ ਦੇ ਵਿੱਚ ਅਜਿਹਾ ਕੋਈ ਵੀ ਸਰਵੇ ਨਹੀਂ ਕਰਵਾ ਰਹੇ। ਤਾਂ ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੋ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਨੂੰ ਲੈ ਕੇ ਜੋ ਸਰਵੇ ਕਰਵਾਇਆ ਜਾ ਰਿਹਾ ਹੈ, ਇਹ ਕੌਣ ਕਰਵਾ ਰਿਹਾ ਹੈ? ਸ਼ੱਕ ਹੈ ਕਿ ਇਹ ਸਰਵੇ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਕਰਵਾਇਆ ਜਾ ਸਕਦਾ ਹੈ ਜਾਂ ਉਹ ਕਰਵਾ ਰਹੀ ਆ। ਤਾਂ ਲੋਕਾਂ ਨੂੰ ਲਗਾਤਾਰ ਫੋਨ ਕਾਲਸ ਆ ਰਹੀਆਂ ਨੇ ਕਿ ਤੁਸੀਂ ਕੀ ਸੋਚਦੇ ਹੋ ਗੱਠਜੋੜ ਦੇ ਬਾਰੇ, ਤੁਹਾਨੂੰ ਕੀ ਲੱਗਦਾ ਹੈ ਕਿਹੜੀ ਪਾਰਟੀ ਬਿਹਤਰ ਆ? ਇਹ ਸਰਵੇ ਦੇ ਵਿੱਚ ਸਵਾਲ ਪੁੱਛੇ ਜਾ ਰਹੇ ਨੇ ਤੇ ਸਰਵੇ ਦੇ ਇੱਕ ਕਾਲ ਰਿਕਾਰਡਿੰਗ ਦੀ ਜੋ ਵੀਡੀਓ ਆ ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ। ਤੇ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਸਰਵੇ ਵੀ ਪੰਜਾਬ ਕਰਾਇਆ ਜਾ ਰਿਹਾ ਹੈ ਕਿ ਲੋਕ ਸਰਕਾਰ ਦੇ ਕੰਮਾਂ ਨੂੰ ਲੈ ਕੇ ਕੀ ਸੋਚਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਲੈ ਕੇ ਕੀ ਸੋਚਦੇ ਨੇ, ਉਹਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਇਹ ਦੋ ਸਰਵੇ ਸਮੇਂ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਧੰਨਵਾਦ।